ਸ਼ਾਇਦ ਲੋਕਾਂ ਨੂੰ ਸਾਹਿਤ ਦਾ ਮਤਲਬ ਜਾਂ ਜਿਹੜੀਆਂ ਰਮਜ਼ਾਂ ਜਾਂ ਇਹ ਕੁਝ ਸਮਝ ਨਹੀਂ ਆਉਂਦਾ। ਤੁਸੀਂ ਇੱਕ ਹੁਣ ਲੇਖਕ ਹੋਣ ਦੇ ਨਾਤੇ ਸਾਰੇ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜੇ ਪੁਰਾਣੇ ਟਾਈਮ ਦੇ ਵਿੱਚ ਪਹਿਲਾਂ ਤਾਂ ਤੁਸੀਂ ਜਾ ਕੇ ਦੂਜਿਆਂ ਸ਼ਾਇਰਾਂ ਨੂੰ ਸੁਣਦੇ ਸੀਗੇ, ਹਨਾ, ਤਾਂ ਤੁਹਾਨੂੰ ਸੁਣ ਕੇ ਹੀ ਪਤਾ ਲੱਗ ਜਾਂਦਾ ਸੀ ਕਿ ਮੈਂ ਕਿੱਥੇ ਜੇ ਖੜਾ ਆ, ਵੀ ਮੇਰੇ ਕੋਲ ਕੁਝ ਕਹਿਣ ਯੋਗ ਹੈ ਜਾਂ ਨਹੀਂ ਆ। ਤੇ ਫਿਰ ਉਦੋਂ ਬਾਅਦ ਵਿੱਚ ਹੌਲੀ ਹੌਲੀ ਤੁਹਾਡੀ ਹਿੰਮਤ ਬਣਨੀ ਸ਼ੁਰੂ ਹੁੰਦੀ ਸੀਗੀ। ਪਹਿਲਾਂ ਜਿਹੜੇ ਪੁਰਾਣੇ ਸੀਗੇ ਪਬਲੀਕੇਸ਼ਨ ਵਾਲੇ ਵੀ, ਉਹ ਪਹਿਲਾਂ ਪਰਖਦੇ ਹੁੰਦੇ ਸੀ ਆਪ ਵੀ ਜੋ ਅਸੀਂ ਛਾਪਣ ਜਾ ਰਹੇ ਹਾਂ ਉਹ ਛਾਪਣ ਯੋਗ ਹੈ ਜਾਂ ਨਹੀਂ ਆ। ਤਾਂ ਉਹ ਬਕਾਇਦਾ ਯਾਨੀ ਲੇਖਕਾਂ ਨੂੰ ਕਹਿ ਵੀ ਦਿੰਦੇ ਸੀ ਵੀ ਠੀਕ ਆ, ਤੂੰ ਪਹੁੰਚ ਕੀਤੀ ਆ, ਪਰ ਇਹ ਛਾਪਣ ਯੋਗ ਨਹੀਂ ਗਾ।
ਕਿ ਤੂੰ ਤੇ ਮੈਂ ਬਹਿ ਕੇ ਚਾਹ ਪੀਤੀ ਤੇ ਤੇਰੀ ਖਾਲੀ ਕੱਪ ਮੈਂ ਅੱਜ ਤੱਕ ਸੰਭਾਲ ਕੇ ਰੱਖਿਆ ਹੋਇਆ। ਇੱਥੇ ਆਪਾਂ ਗੱਲ ਕਰਾਂਗੇ ਹਲਕੇ ਸਾਹਿਤ ਦੀ, ਹਨਾ? ਹਲਕੀਆਂ ਫੁਲਕੀਆਂ ਗੱਲਾਂ ਲਿਖ ਕੇ 100 120 ਪੇਜਾਂ ਦੀ ਕਿਤਾਬ ਬਣਾ ਕੇ ਜਿਹੜਾ ਛਾਪ ਦਿਓ, ਉਹਦੇ ਵਿੱਚ ਭਾਵੇਂ ਇਸ ਤਰ੍ਹਾਂ ਦੀਆਂ ਕਵਿਤਾਵਾਂ ਹੋਣ ਕਿ ਤੂੰ ਤੇ ਮੈਂ ਬਹਿ ਕੇ ਚਾਹ ਪੀਤੀ ਤੇ ਤੇਰੀ ਖਾਲੀ ਕੱਪ ਮੈਂ ਅੱਜ ਤੱਕ ਸੰਭਾਲ ਕੇ ਰੱਖਿਆ ਹੋਇਆ, ਹਨਾ? ਤੇ ਸੋਸ਼ਲ ਮੀਡੀਆ ਨੇ ਸੁੱਖ ਨਾਲ ਵਾਹਵਾ ਇਹ ਜਿਹੀਆਂ ਚੀਜ਼ਾਂ ਨੂੰ ਮਕਬੂਲੀਅਤ ਵੀ ਦਿੱਤੀ ਹੈ। ਸ਼ਾਇਦ ਲੋਕਾਂ ਨੂੰ ਸਾਹਿਤ ਦਾ ਮਤਲਬ ਜਾਂ ਜਿਹੜੀਆਂ ਰਮਜ਼ਾਂ ਜਾਂ ਇਹ ਕੁਝ ਸਮਝ ਨਹੀਂ ਆਉਂਦਾ। ਤੁਸੀਂ ਇੱਕ ਹੁਣ ਲੇਖਕ ਹੋਣ ਦੇ ਨਾਤੇ ਸਾਰੇ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਹੁਣ ਮੰਨਣਾ ਪਊਗਾ ਕਿ ਜਿਵੇਂ ਚਲੋ ਸੋਸ਼ਲ ਮੀਡੀਆ ਨੇ ਜੇ ਸਾਨੂੰ ਇੱਕ ਅਣਦਿਸਦੇ ਸੰਸਾਰ ਦੇ ਰੂਬਰੂ ਕਰਾਇਆ, ਤਾਂ ਉਹਦੇ ਵਿੱਚੋਂ ਉਹਦੇ ਲਾਭ ਹਾਨੀਆਂ ਇਕੱਠੇ ਹੀ ਆਉਂਦੇ ਆ, ਹਨਾ, ਕਿਸੇ ਵੀ ਚੀਜ਼ ਦੇ। ਤਾਂ ਇਹਦੇ ਵਿੱਚ ਇਉਂ ਹੋਇਆ ਵੀ ਜਿਵੇਂ ਪਹਿਲਾਂ ਜਿਹੜੇ ਪੁਰਾਣੇ ਟਾਈਮ ਦੇ ਵਿੱਚ, ਈਵਨ ਕਿ ਜਦੋਂ ਅਸੀਂ ਵੀ ਕਾਲਜ ਦੇ ਟਾਈਮ ਹੁੰਦੇ ਸੀਗੇ, ਤਾਂ ਉਦੋਂ ਤੱਕ ਵੀ ਇਉਂ ਹੁੰਦਾ ਸੀਗਾ ਵੀ ਤੁਸੀਂ ਪਹਿਲਾਂ ਲਿਖਦੇ ਸੀ, ਫਿਰ ਪਹਿਲਾਂ ਤਾਂ ਤੁਸੀਂ ਜਾ ਕੇ ਦੂਜਿਆਂ ਸ਼ਾਇਰਾਂ ਨੂੰ ਸੁਣਦੇ ਸੀਗੇ, ਹਨਾ, ਤਾਂ ਤੁਹਾਨੂੰ ਸੁਣ ਕੇ ਹੀ ਪਤਾ ਲੱਗ ਜਾਂਦਾ ਸੀ ਕਿ ਮੈਂ ਕਿੱਥੇ ਜੇ ਖੜਾ ਆ, ਵੀ ਮੇਰੇ ਕੋਲ ਕੁਝ ਕਹਿਣ ਯੋਗ ਹੈ ਜਾਂ ਨਹੀਂ ਆ। ਤੇ ਫਿਰ ਉਦੋਂ ਬਾਅਦ ਵਿੱਚ ਹੌਲੀ ਹੌਲੀ ਤੁਹਾਡੀ ਹਿੰਮਤ ਬਣਨੀ ਸ਼ੁਰੂ ਹੁੰਦੀ ਸੀਗੀ। ਪਰ ਹੁਣ ਸੋਸ਼ਲ ਮੀਡੀਆ ਆਉਣ ਨਾਲ ਕੀ ਹੋਇਆ, ਹਰੇਕ ਬੰਦੇ ਦਾ ਕਿਸੇ ਵੀ ਮੀਡੀਆ ਪਲੇਟਫਾਰਮ ਦੇ ਉੱਤੇ, ਹਨਾ, ਆਪਦਾ ਅਕਾਊਂਟ ਆ, ਤੇ ਉਹ ਉਹਦਾ ਯਾਨੀ ਮੰਨ ਕੇ ਚਲੋ ਵੀ ਉਹਨੂੰ ਰਾਜਾ ਮੰਨਦਾ ਵੀ ਮੇਰੀ ਵਾਲ ਆ, ਮੇਰਾ ਜੋ ਜੀ ਆਊਗਾ ਮੈਂ ਉਹ ਲਿਖੂੰਗਾ, ਹਨਾ। ਤੇ ਫਿਰ ਅੱਗਿਓਂ ਹੁਣ ਕਿਉਂਕਿ ਬਹੁਤ ਵੱਡੀ ਆਡੀਅੰਸ ਇਹਦੇ ਨਾਲ ਜੁੜੀ ਹੁੰਦੀ ਆ, ਤਾਂ ਉਹਦੇ ਵਿੱਚੋਂ ਵਾਹ ਵਾਹ ਕਰਨ ਵਾਲੇ ਵੀ ਬਹੁਤ ਹੁੰਦੇ ਆ। ਤਾਂ ਉਹ ਯਾਨੀ ਉਹਨਾਂ ਦੇ ਸਹਿਜੇ ਹੀ ਪ੍ਰਭਾਵ ਥੱਲੇ ਆ ਕੇ ਹਰੇਕ ਬੰਦਾ ਮੰਨਣ ਲੱਗ ਜਾਂਦਾ ਕਿ ਹਾਂ ਵੀ ਮੈਂ ਲਿਖ ਰਿਹਾ, ਤੇ ਫਿਰ ਉਹ ਉਹਦੇ ਵਿੱਚੋਂ ਸਲਾਹਾਂ ਵੀ ਆਉਣ ਲੱਗ ਜਾਂਦੀਆਂ ਕਿ ਹੁਣ ਤੂੰ ਕਾਫੀ ਵਧੀਆ ਲਿਖਣ ਲੱਗ ਗਿਆ ਤੇ ਇਦਾਂ ਕਰਕੇ ਛਪਵਾ ਲਓ ਜਾਂ ਇਦਾਂ ਕਰ ਲਓ, ਹਨਾ। ਹੁਣ ਉਸ ਤੋਂ ਅੱਗੇ ਜਾ ਕੇ ਜਿਹੜੀ ਸਭ ਤੋਂ ਜਾਣੀ ਇੱਕ ਮਾੜੀ ਗੱਲ ਹੋ ਰਹੀ ਆ ਕਿ ਪਬਲੀਕੇਸ਼ਨ ਦੇ ਪੱਖ ਤੋਂ, ਹਨਾ, ਪਹਿਲਾਂ ਜਿਹੜੇ ਪੁਰਾਣੇ ਸੀਗੇ ਪਬਲੀਕੇਸ਼ਨ ਵਾਲੇ ਵੀ, ਉਹ ਪਹਿਲਾਂ ਪਰਖਦੇ ਹੁੰਦੇ ਸੀ ਆਪ ਵੀ ਜੋ ਅਸੀਂ ਛਾਪਣ ਜਾ ਰਹੇ ਹਾਂ ਉਹ ਛਾਪਣ ਯੋਗ ਹੈ ਜਾਂ ਨਹੀਂ ਆ। ਤਾਂ ਉਹ ਬਕਾਇਦਾ ਯਾਨੀ ਲੇਖਕਾਂ ਨੂੰ ਕਹਿ ਵੀ ਦਿੰਦੇ ਸੀ ਵੀ ਠੀਕ ਆ, ਤੂੰ ਪਹੁੰਚ ਕੀਤੀ ਆ, ਪਰ ਇਹ ਛਾਪਣ ਯੋਗ ਨਹੀਂ ਗਾ। ਪਰ ਹੁਣ ਜਿਹੜੇ ਆ ਖੁੰਬਾਂ ਵਾਂਗੂ ਪ੍ਰਕਾਸ਼ਕ ਉੱਗ ਪਏ, ਹਨਾ, ਤਾਂ ਉਹ ਵੀ ਫਿਰ ਉਹ ਜੋ ਮੂਹਰੇ ਆਉਂਦਾ ਉਹਨੂੰ ਛਾਪ ਦਿੰਦੇ ਆ, ਉਹਦੀ ਕੋਈ ਕਸੌਟੀ ਨਹੀਂ ਹੈਗੀ ਉਹਨੂੰ ਪਰਖਣ ਦੀ ਜਾਂ ਕਰਨ ਦੀ, ਹਨਾ, ਵੀ ਕੀ ਹੈ। ਜਾਂ ਹੁਣ ਸ਼ੁਰੂਆਤ ਦੇ ਵਿੱਚ ਵੀ ਕਿਸੇ ਵੀ ਵਿਧਾ ਦੇ ਵਿੱਚ ਤੁਸੀਂ ਲਿਖਦੇ ਹੋ, ਹਰੇਕ ਬੰਦਾ ਪਹਿਲੇ ਦਿਨ ਤੋਂ ਹੀ ਪੱਕਾ ਨਹੀਂ ਲਿਖਣ ਲੱਗ ਜਾਂਦਾ, ਤਾਂ ਇੱਕ ਲੰਬਾ ਅਭਿਆਸ ਹੁੰਦਾ। ਪਰ ਹੁਣ ਸਮੱਸਿਆ ਇਹ ਆ ਰਹੀ ਆ ਕਿ ਉਹ ਅਭਿਆਸ ਦੇ ਵਿੱਚ ਪੈਣ ਹੀ ਨਹੀਂ ਦਿੱਤਾ ਜਾਂਦਾ, ਜਾਂ ਕਹਿ ਲਓ ਵੀ ਲੇਖਕ ਪੈਂਦੇ ਨਹੀਂ ਹੈਗੇ, ਖਾਸ ਕਰ ਜਿਹੜੇ ਨਵੇਂ ਮੁੰਡੇ ਕੁੜੀਆਂ ਆ, ਉਹ ਜਿੰਨਾ ਕੁ ਲਿਖਿਆ ਹੁੰਦਾ ਉਹਨੂੰ ਛਪਾਉਣ ਦੀ ਫਟਾਫਟ ਕਾਹਲੀ ਹੁੰਦੀ ਆ ਕਿ ਉਹਨੂੰ ਛਪਵਾ ਲਈਏ ਤਾਂ ਉਹ ਵੀ ਅੱਗਿਓਂ ਪਤਾ ਨਹੀਂ ਉਹਦੇ ਨਾਲ ਕੀ ਹੋ ਜਾਣਾ ਹੁੰਦਾ, ਹਨਾ। ਮਤਲਬ ਇੱਕ ਸਬਰ ਨਹੀਂ ਰਿਹਾ, ਤਾਂ ਇੱਕ ਤਪੱਸਿਆ ਵਾਲਾ ਕੰਮ ਨਹੀਂ ਰਿਹਾ। ਫਿਰ ਉਹਦੇ ਵਿੱਚ ਇਉਂ ਵੀ ਹੁੰਦਾ ਵੀ ਜਦੋਂ ਫਿਰ ਉਹ ਛਪ ਜਾਂਦਾ, ਫਿਰ ਅੱਗਿਓਂ ਹੁਣ ਜਦੋਂ ਕੋਈ ਮੁਸ਼ਾਇਰਾ ਜਾਂ ਇੱਦਾਂ, ਹਨਾ, ਤਾਂ ਉਹ ਜੇ ਕੋਈ ਨਾਮਵਰ ਸ਼ਾਇਰ ਉਹਦੇ ਵਿੱਚ ਹੈਗੇ ਸੱਦੇ ਗਏ ਆ, ਤਾਂ ਸਿੱਧੀ ਜਿਹੀ ਗੱਲ ਆ ਕਿ ਉਹ ਦੇਖਣਗੇ ਕਿ ਜਿਹੜੇ ਬੰਦੇ ਨੂੰ ਬੁਲਾ ਰਹੇ ਆ ਉਹਨਾਂ ਦੀ ਪੋਇਟਰੀ ਕਿਸ ਤਰੀਕੇ ਦੀ ਆ, ਹਨਾ, ਇਹਨਾਂ ਦੇ ਸਾਹਮਣੇ ਉਹਨਾਂ ਨੇ ਪੜ੍ਹਨਾ ਜਾਂ ਇੱਦਾਂ ਕਰਨਾ। ਤਾਂ ਫਿਰ ਉੱਥੇ ਇੱਕ ਜਾਣੀ ਖੜਾ ਹੋ ਜਾਂਦਾ ਆ ਕਿ ਉਹ ਜਿਹੜੇ ਪੁਰਾਣੇ ਲੇਖਕ ਆ ਉਹ ਜੀ ਨਵਿਆਂ ਨੂੰ ਪੁੱਛਦੇ ਨਹੀਂ ਤਾਂ ਉਹ ਹੁਣ ਕਿਉਂਕਿ ਹੁਣ ਉਹਨਾਂ ਨੂੰ ਪੁਰਾਣਿਆਂ ਨੂੰ ਪਤਾ ਵੀ ਪੋਇਟਰੀ ਇੱਕ ਚੰਗੀ ਪੋਇਟਰੀ ਜਾਂ ਕੀ ਹੁੰਦੀ ਆ, ਹਨਾ, ਤਾਂ ਫਿਰ ਉਹ ਕਿਉਂ ਬੁਲਾਉਣਗੇ ਜਾਂ ਕਿਉਂ ਤੁਹਾਨੂੰ ਕਰਨਗੇ, ਤਾਂ ਸੁਣਨ ਨੂੰ ਤੁਸੀਂ ਤਿਆਰ ਹੈ ਨਹੀਂ ਗੇ ਵੀ ਜੇ ਕੋਈ ਤੁਹਾਨੂੰ ਕਹੇ ਕਿ ਹਾਂ ਤੈਨੂੰ ਹਜੇ ਅਭਿਆਸ ਦੀ ਲੋੜ ਆ ਜਾਂ ਤੈਨੂੰ ਹੋਰ ਮਿਹਨਤ ਦੀ ਲੋੜ ਆ, ਤਾਂ ਉਸ ਇਹ ਦੋਨੇ ਚੀਜ਼ਾਂ ਜਾਣੀ ਨਾਲ ਨਾਲ ਨੇ।
ਜੀ।
ਤੇ ਪਰ ਇਹ ਰੁਝਾਨ ਮਾੜਾ, ਇਹ ਬਦਲਿਆ ਜਾਣਾ ਚਾਹੀਦਾ, ਕਿਉਂਕਿ ਜਿਹੜੀ ਚੀਜ਼ ਹੁਣ ਛਪ ਗਈ ਆ ਉਹ ਉਹਨੂੰ ਅੱਗਿਓਂ ਕੋਈ ਪੜੂਗਾ ਤਾਂ ਉਹਦੇ ਮਨ ਦੇ ਉੱਤੇ ਵੀ ਉਸ ਤਰੀਕੇ ਦਾ ਅਸਰ ਜਾਣਾ, ਉਹਨੇ ਉਸੇ ਨੂੰ ਹੀ ਇੱਕ ਵਧੀਆ ਕਿਰਤ ਮੰਨਣਾ ਕਿ ਹਾਂ ਜੇ ਇਹ ਛਪ ਗਈ ਤਾਂ ਮਤਲਬ ਚੰਗੀ ਆ, ਜਦ ਕਿ ਅਜਿਹਾ ਹੁੰਦਾ ਨਹੀਂ। ਤੇ ਸੋ ਇਹਨੂੰ ਵੀ ਮੇਰੇ ਹਿਸਾਬ ਨਾਲ ਕੁਛ ਨਾ ਕਿਸੇ ਤਰੀਕੇ ਇਹਨੂੰ ਵੀ ਬਦਲਿਆ ਜਾਣਾ ਚਾਹੀਦਾ ਜਾਂ ਰੋਕਿਆ ਜਾਣਾ ਚਾਹੀਦਾ ਵਾ, ਨਹੀਂ ਤਾਂ ਪੰਜਾਬੀ ਪੋਇਟਰੀ ਦਾ ਵੀ ਪੰਜਾਬੀ ਗੀਤਕਾਰੀ ਵਾਲਾ ਹਾਲ ਹੋ ਸਕਦਾ।
ਜੀ।